ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ, ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ।
ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ, ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ।
ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ, ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ।
ਕਹਿੰਦੇ ਐਸਾ ਪਰਿਵਾਰ ਵਿਛੋੜਾ ਪਿਆ, ਨਾ ਵੀਰਾਂ ਨੂੰ ਵੀਰ, ਨਾ ਮਾਤਾ ਨੂੰ ਵੱਡੇ ਸਾਹਿਬਜ਼ਾਦੇ ਤੇ ਨਾ ਕਲਗੀਧਰ ਪਾਤਸ਼ਾਹ ਨੂੰ ਛੋਟਿਆਂ ਦਾ ਦੁਬਾਰਾ ਮਿਲਾਪ ਹੋਇਆ। ਤੇ ਇਥੋਂ ਕਲਗੀਧਰ ਪਾਤਸ਼ਾਹ 7 ਪੋਹ ਦਾ ਜਿਹੜਾ ਸਾਰਾ ਦਿਨ ਚਮਕੌਰ ਦੀ ਸਰਸਾ ਦੀ ਜੰਗ ਤੋਂ ਬਾਅਦ 7 ਪੋਹ ਦਾ ਜਿਹੜਾ ਸ਼ਾਮ ਦਾ ਪੰਧ ਸੀ, ਉਹ ਕੋਟਲਾ ਨਿਹੰਗ ਖਾਂ ਦੇ ਘਰ ਬਤੀਤ ਕਰਦੇ ਆ, ਉਹਦੀ ਹਵੇਲੀ ਦੇ ਵਿੱਚ, ਜਿੱਥੇ ਬਾਬਾ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਬਾਬਾ ਅਜੀਤ ਸਿੰਘ ਨੂੰ ਲੈ ਕੇ ਆਉਣ ਦੀ ਡਿਊਟੀ ਲਾਈ ਗਈ। ਪਰ ਆਪਾਂ ਦੂਜੇ ਪਾਸੇ ਦਾ ਇਤਿਹਾਸ ਵੇਖਦੇ ਹਾਂ। ਬੇਨਤੀ ਹੈ, ਅੱਧਾ ਕੁ ਘੰਟਾ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਚਰਨਾਂ ਵਿੱਚ ਜੁੜੋ। ਆਖੋ ਜੀ ਸਤਨਾਮ
ਸ੍ਰੀ ਵਾਹਿਗੁਰੂ।
ਆਰਾਮ ਦੇ ਨਾਲ, ਟਿਕਾ ਦੇ ਨਾਲ ਬੈਠਣਾ ਕਰੋ, ਕਿਸੇ ਦੀ ਆਵਾਜ਼ ਨਾ ਆਵੇ। ਜਿਹੜੀਆਂ ਸੰਗਤਾਂ ਬੋਲ ਰਹੀਆਂ, ਕਿਰਪਾ ਕਰਕੇ ਇਸ ਸਮੇਂ ਨੂੰ ਮਹਿਸੂਸ ਕਰੋ। ਭੈਣੋ, ਸਾਰਿਆਂ ਦੀ ਗੋਦੀ ਵਿੱਚ ਬੱਚੇ ਨੇ, ਛੋਟੇ ਛੋਟੇ ਬੱਚੇ ਕਿਸੇ ਦੇ ਘਰ ਨੇ, ਕਿਸੇ ਦੀ ਗੋਦੀ ਵਿੱਚ ਨੇ, ਪਰ ਜਿਨ੍ਹਾਂ ਦੀ ਯਾਦ ਦੇ ਵਿੱਚ ਅਸੀਂ ਜੁੜੇ ਹਾਂ, ਉਹ 7 ਤੇ 9 ਸਾਲ ਦੇ ਨੇ। ਸੁਰਤ ਕਰਕੇ ਭਾਵੇਂ ਉਹਨਾਂ ਦੀ ਉਮਰ ਬੜੀ ਵੱਡੀ ਹੈ, ਬਜ਼ੁਰਗੀ ਹੈ, ਗਿਆਨ ਦੇ ਪੱਖੋਂ ਵੱਡੇ ਨੇ, ਗਿਆਨ ਦੇ ਪੱਖੋਂ ਸਾਡੇ ਬਾਬੇ ਨੇ, ਪਰ 7 ਤੇ 9 ਸਾਲ ਅਸੀਂ ਸਰੀਰ ਕਰਕੇ ਉਹਨਾਂ ਦੀ ਉਮਰ ਗਿਣਦੇ ਹਾਂ। ਨਿੱਕੀਆਂ ਜਿੰਦਾਂ, ਵੱਡੇ ਸਾਕੇ। ਅੱਜ ਸਰਸਾ ਤੋਂ ਵਿਛੜ ਕੇ ਪਹਿਲੀ ਰਾਤ ਜਿਹੜੀ 7 ਪੋਹ ਦੀ ਰਾਤ ਸੀ ਨਾ, ਉਹ ਧੰਨ ਮਾਤਾ ਗੁਜਰ ਕੌਰ ਜੀ ਮਹਿਲਾਂ ਨੂੰ ਛੱਡ ਕੇ, ਮਖਮਲੀ ਛੇਜਾਂ ਨੂੰ ਛੱਡ ਕੇ ਬਾਬਾ ਕੁੰਮਾ ਮਾਸ਼ਕੀ ਜੀ ਇੱਕ ਗਰੀਬ ਘਰ ਦੇ ਵਿੱਚ ਸਨ। ਛੱਪਰੀ ਪਾਈ ਹੋਈ ਸੀ, ਛੰਨ ਪਾਈ ਹੋਈ ਸੀ। ਉਸ ਛੰਨ ਦੇ ਵਿੱਚੋਂ ਬਾਬਾ ਕੁੰਮਾ ਮਾਸ਼ਕੀ ਦੇ ਘਰ ਜਦੋਂ ਪਹੁੰਚਦੇ ਆ ਨਾ, ਪਰ ਉਹ ਜਿਹੜਾ ਰਸਤਾ ਸੀ ਪਹੁੰਚਣ ਵਾਲਾ, ਉਹ ਰਸਤਾ ਬੜਾ ਕਠਿਨ ਸੀ, ਰਸਤਾ ਬੜਾ ਬਿਖਮ ਸੀ, ਰਸਤਾ ਬੜਾ ਪਹਾੜਾਂ ਦਾ ਸੀ। ਤੇ ਰਸਤੇ ਦੇ ਵਿੱਚ ਕੰਡੇ ਵੀ ਹੈ, ਝਾੜੀਆਂ ਵੀ ਹੈ, ਉੱਚੇ ਨੀਵੇਂ ਥਾਂ ਵੀ ਹੈ। ਅੱਜ ਸਰਸਾ ਤੋਂ ਵਿਛੜ ਕੇ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਵੱਲ ਨੂੰ ਜਾ ਰਹੇ ਹੈ। ਤੇ ਉਸ ਸਮੇਂ ਦੀਆਂ ਲਾਈਨਾਂ ਨੂੰ ਕਵੀ ਆਪਣੀ ਕਲਮਬੱਧ ਕਰਦਾ ਹੈ।